ਨਾ ਤਾਂ ਚੌਵੀ ਸੱਤ ਬਿਜਲੀ ਇੰਡਸਟਰੀ ਨੂੰ ਮਿਲ ਰਹੀ ਹੈ, ਨਾ ਜਿਹੜੀ ਇਹ ਬਿਜਲੀ ਰੈਜ਼ੀਡੈਂਸ਼ੀਅਲ ਏਰੀਆ ਨੂੰ ਮਿਲ ਰਹੀ ਹੈ, ਨਾ ਕਮਰਸ਼ੀਅਲ ਨੂੰ ਮਿਲ ਰਹੀ ਹੈ। ਸਰਕਾਰ ਆਉਣ ਤੋਂ ਪਹਿਲਾਂ ਇੱਕ ਨਾਅਰਾ ਸੀ ਕਿ ਬਿਜਲੀ ਪੰਜ ਰੁਪਏ ਯੂਨਿਟ। ਅੱਜ ਛੋਟੀ ਇੰਡਸਟਰੀ ਨੂੰ ਤਾਂ ਤੇਰਾਂ ਰੁਪਏ ਤੋਂ ਪੰਦਰਾਂ ਰੁਪਏ ਯੂਨਿਟ ਪੈ ਰਹੀ ਹੈ ਤੇ ਵੱਡੀ ਇੰਡਸਟਰੀ ਨੂੰ ਕਿਤੇ ਨਾ ਕਿਤੇ ਨੌਂ ਰੁਪਏ ਯੂਨਿਟ ਬਿਜਲੀ ਪੈ ਰਹੀ ਹੈ। ਬੁਰੇ ਹਾਲਾਤ ਦੇ ਵਿੱਚੋਂ ਹਾਰੀ ਹੈ ਸਰਕਾਰ। ਇੱਥੋਂ ਹੀ ਸਰਕਾਰ ਨੂੰ ਸਬਕ ਲੈਣਾ ਚਾਹੀਦਾ ਸੀ ਕਿ ਇੰਡਸਟਰੀ ਨੂੰ, ਪੰਜਾਬ ਦੇ ਸਿਟੀਜ਼ਨਸ ਨੂੰ ਤੋਹਫਾ ਦੇਣਾ ਵਾ, ਪੰਜਾਬ ਦੇ ਲੋਕ ਨਾਰਾਜ਼ ਨੇ। ਉੱਥੇ ਸਰਕਾਰ ਨੇ ਇੰਨੇ ਬੈਨੀਫਿਟ ਦਿੱਤੇ ਹੋਏ ਆ ਕਿ ਇੰਡਸਟਰੀ ਉੱਥੇ ਖੁਦ ਪਹੁੰਚ ਰਹੀ ਆ, ਪਰ ਪੰਜਾਬ ਸੂਬਾ ਐਸਾ ਵਾ ਜਿੱਥੇ ਇੰਡਸਟਰੀ ਨਹੀਂ ਲੱਗ ਰਹੀ ਪਈ, ਕਿਉਂਕਿ ਸਰਕਾਰ ਕੋਲੇ ਇਨਫਰਾਸਟ੍ਰਕਚਰ ਹੀ ਨਹੀਂ ਹੈ ਦੇਣ ਵਾਸਤੇ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਬਿਜਲੀ ਦੇ ਕੱਟਾਂ ਨੇ ਆਮ ਜਨਤਾ ਦਾ, ਪੰਜਾਬ ਦੇ ਲੋਕਾਂ ਨੂੰ ਜੋ ਹੈ ਨਿਚੋੜ ਕੇ ਰੱਖ ਦਿੱਤਾ ਹੈ। ਗਰਮੀ, ਤਪਦੀ ਗਰਮੀ ਦੇ ਵਿੱਚ ਜਿੱਥੇ ਮੌਸਮ ਵਿਭਾਗ ਵੀ ਕਹਿੰਦਾ ਹੈ ਕਿ ਕਿਸੇ ਕੁਝ ਟਾਈਮ ਦੇ ਵਿੱਚ ਜੋ ਹੈ ਬਾਹਰ ਨਾ ਨਿਕਲੋ, ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਉੱਥੇ ਨਾ ਤਾਂ ਲੋਕ ਬਾਹਰ ਨਿਕਲ ਪਾ ਰਹੇ ਨੇ ਤੇ ਨਾ ਹੀ ਘਰੇ ਬੈਠਣ ਦੇ ਹਾਲਾਤਾਂ ਦੇ ਵਿੱਚ ਨੇ, ਕਿਉਂਕਿ ਬਿਜਲੀ ਦੇ ਕੱਟ ਪੂਰਾ ਪੂਰਾ ਦਿਨ ਦੇ ਲੱਗ ਰਹੇ ਨੇ। ਉੱਥੇ ਇੰਡਸਟਰੀ ਦੀ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਸਰਕਾਰ ਬਣਨ ਤੇ ਉਹਨਾਂ ਨੇ ਕਿਹਾ ਸੀ ਪੰਜ ਰੁਪਏ ਪ੍ਰਤੀ ਯੂਨਿਟ ਜੋ ਹੈ ਬਿਜਲੀ ਦਿੱਤੀ ਜਾਏਗੀ, ਸਸਤੀ ਬਿਜਲੀ ਮਿਲੇਗੀ, ਪੂਰਾ ਦਿਨ ਬਿਜਲੀ ਮਿਲੇਗੀ। ਉੱਥੇ ਜਿੱਥੇ ਪਾਵਰ ਕੱਟ ਵੀ ਇੰਡਸਟਰੀ ਦੇ ਵਿੱਚ ਲੱਗ ਰਹੇ ਨੇ ਤੇ ਬਿਜਲੀ ਮਹਿੰਗੀ ਵੀ ਕਰ ਦਿੱਤੀ ਗਈ ਹੈ। ਇਸੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ Federation of Industrial and Commercial Organisation ਦੇ ਪ੍ਰਧਾਨ ਗੁਰਮੀਤ ਸਿੰਘ ਕੁਲਾਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਲਗਾਤਾਰ ਗੱਲ ਕਰੀਏ ਪਾਵਰ ਕੱਟ ਲੱਗ ਰਹੇ ਨੇ, ਬਿਜਲੀ ਮਹਿੰਗੀ ਹੋ ਰਹੀ ਹੈ, ਕੀ ਮਾਹੌਲ ਜੋ ਪੰਜਾਬ ਦਾ ਦੇਖਣ ਨੂੰ ਮਿਲ ਰਿਹਾ ਤੁਹਾਨੂੰ, ਇੰਡਸਟਰੀ ਦੀ ਗੱਲ ਕਰੀਏ?
ਸਾਕਸ਼ੀ, ਮੈਂ ਗੱਲ ਕਰਦਾ ਕਿ ਕੋਈ ਟਾਈਮ ਸੀ ਜਿਹੜਾ ਸਾਡਾ ਪੰਜਾਬ ਸੂਬਾ ਸੀ ਨਾ, ਇਹਦੇ ਵਿੱਚ ਦੇਸ਼ ਦੇ ਵਿੱਚ ਸਭ ਤੋਂ ਸਸਤੀ ਬਿਜਲੀ ਮਿਲਦੀ ਸੀ।
ਹੂੰ
ਕਿਉਂ? ਉਹਦਾ ਉਹਦਾ ਕਾਰਨ ਸੀ ਕਿ ਪੰਜਾਬ ਹਾਈਡਰੋ ਪਾਵਰ ਸਟੇਟ ਆ, ਕਿ ਇੱਥੇ ਜਿਹੜੀ ਪਾਣੀ ਪਣ ਬਿਜਲੀ ਆ ਉਹ ਸਭ ਤੋਂ ਜਿਹੜਾ ਵੱਡਾ ਇਹਦਾ ਜਨਰੇਸ਼ਨ ਦਾ ਸਰੋਤ ਸੀ।
ਜੀ ਜੀ
ਤੇ ਅਗਰ ਗੱਲ ਕਰੀਏ ਭਾਖੜਾ ਮੈਨੇਜਮੈਂਟ ਬਿਆਸ, ਜਿਹੜਾ Bhakra Beas management board B B M B ਵੀ ਸਾਡੇ ਜਮਾਲਪੁਰ ਦੇ ਵਿੱਚ ਮੇਨ ਦਫ਼ਤਰ ਆ, ਤੇ ਲੁਧਿਆਣੇ ਨੂੰ ਬਹੁਤ ਜਿਹੜੀ ਪਾਵਰ ਸੀ ਇਹ ਫੀਡ ਕਰਦਾ ਸੀ।
ਜੀ ਜੀ
ਪਰ ਅਗਰ ਉਸ ਦੇ ਨਾਲ ਅੱਜ ਕੰਪੇਅਰ ਕਰੀਏ ਤਾਂ ਅੱਜ ਮੇਰਾ ਖਿਆਲ ਸਾਡੇ ਦੇਸ਼ ਦੇ ਵਿੱਚੋਂ ਸਭ ਤੋਂ ਬੁਰੇ ਹਾਲਾਤ ਸਾਡੇ ਪੰਜਾਬ ਦੇ ਨੇ, ਜਿੱਥੇ ਨਾ ਤਾਂ ਚੌਵੀ ਸੱਤ ਬਿਜਲੀ ਇੰਡਸਟਰੀ ਨੂੰ ਮਿਲ ਰਹੀ ਹੈ, ਨਾ ਜਿਹੜੀ ਇਹ ਬਿਜਲੀ ਰੈਜ਼ੀਡੈਂਸ਼ੀਅਲ ਏਰੀਆ ਨੂੰ ਮਿਲ ਰਹੀ ਹੈ, ਨਾ ਕਮਰਸ਼ੀਅਲ ਨੂੰ ਮਿਲ ਰਹੀ ਹੈ।
ਜੀ
ਇੰਨੇ ਅਨਸ਼ਡਿਊਲਡ ਪਾਵਰ ਕੱਟ ਲੱਗ ਰਹੇ ਨੇ, ਕੋਈ ਸ਼ਡਿਊਲਡ ਪਾਵਰ ਕੱਟ ਨਹੀਂ। ਤੁਸੀਂ ਅੱਜ ਦੇਖੋ ਵੀ ਆ, ਅੱਜ ਤੁਸੀਂ ਇੱਥੇ ਵੀ ਬੈਠੇ ਹੋ, ਇੱਥੇ ਵੀ ਜਨਰੇਟਰ ਚੱਲ ਰਿਹਾ ਵਾ, ਕਿਉਂਕਿ ਪਾਵਰ ਜਿਹੜੀ ਆ ਉਹ ਦਿਨ ਦੇ ਵਿੱਚ ਪੰਜ ਤੋਂ ਛੇ ਛੇ ਕੱਟ ਲੱਗ ਰਹੇ ਆ ਔਰ ਦੋ ਦੋ ਘੰਟੇ ਦੇ ਕੱਟ ਲੱਗ ਕੇ ਜਿੱਥੇ ਇੰਡਸਟਰੀ ਨੂੰ, ਰੈਜ਼ੀਡੈਂਸ਼ੀਅਲ ਨੂੰ, ਕਮਰਸ਼ੀਅਲ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਵਾ।
ਜੀ
ਸੋਲਾਂ ਜੂਨ ਤੋਂ ਸਰਕਾਰ ਨੇ ਰੇਟ ਵੀ ਵਧਾਤੇ ਔਰ ਕੋਈ ਕੈਟਾਗਰੀ ਐਸੀ ਨਹੀਂ ਛੱਡੀ ਜਿਹੜੀ ਕੈਟਾਗਰੀ ਦੇ ਵਿੱਚ ਰੇਟ ਨਾ ਵਧਾਏ ਗਏ ਹੋਣ। ਅਗਰ ਗੱਲ ਕਰੀਏ domestic supply, N R S, non resident supply, small power, medium power, large supply, P I U, bulk power, ਸਾਰੀਆਂ ਨੂੰ ਬੇਅਥਾਹ ਜਿਹੜੀ ਆ ਉਹ ਬਿਜਲੀ ਵਧਾ ਦਿੱਤੀ ਗਈ ਆ।
ਜੀ, ਬਿਜਲੀ ਮਹਿੰਗੀ। ਜੀ।
ਜਦ ਕਿ ਸਰਕਾਰ ਦਾ ਇੱਕ ਅੱਜ ਤੋਂ ਦੋ ਸਾਲ ਪਹਿਲਾਂ, ਸਰਕਾਰ ਆਉਣ ਤੋਂ ਪਹਿਲਾਂ ਇੱਕ ਨਾਅਰਾ ਸੀ ਕਿ ਬਿਜਲੀ ਪੰਜ ਰੁਪਏ ਯੂਨਿਟ।
ਹੂੰ।
ਅੱਜ ਛੋਟੀ ਇੰਡਸਟਰੀ ਨੂੰ ਤਾਂ ਤੇਰਾਂ ਰੁਪਏ ਤੋਂ ਪੰਦਰਾਂ ਰੁਪਏ ਯੂਨਿਟ ਪੈ ਰਹੀ ਹੈ ਤੇ ਵੱਡੀ ਇੰਡਸਟਰੀ ਨੂੰ ਕਿਤੇ ਨਾ ਕਿਤੇ ਨੌਂ ਰੁਪਏ ਯੂਨਿਟ ਬਿਜਲੀ ਪੈ ਰਹੀ ਆ। ਤੇ ਸਰਕਾਰ ਨੇ ਬਹੁਤ ਵੱਡਾ ਆਫਟਰ ਇਲੈਕਸ਼ਨਸ, ਹਾਲਾਂਕਿ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੇ ਸਰਕਾਰ ਪ੍ਰਤੀ ਆਪਣਾ ਰੋਹ ਜ਼ਾਹਰ ਕੀਤਾ ਔਰ ਸਰਕਾਰ ਨੂੰ ਜਿਹੜੀਆਂ ਆਪਣੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਦਸ ਸੀਟਾਂ ਜਿਹੜੀਆਂ ਸੀਗੀਆਂ ਉਹ ਗਵਾਉਣੀਆਂ ਪਈਆਂ, ਜਦ ਕਿ ਜੇ ਸਰਕਾਰ ਨੇ ਕੰਮ ਕੀਤਾ ਹੁੰਦਾ ਤਾਂ ਸਰਕਾਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਉਂਦੀ, ਔਰ ਕਈ ਸੀਟਾਂ ਤੇ ਤਾਂ ਬਹੁਤ ਬੁਰੇ ਹਾਲਾਤ ਦੇ ਵਿੱਚੋਂ ਹਾਰੀ ਆ ਸਰਕਾਰ। ਇੱਥੋਂ ਹੀ ਸਰਕਾਰ ਨੂੰ ਸਬਕ ਲੈਣਾ ਚਾਹੀਦਾ ਸੀ ਕਿ ਇੰਡਸਟਰੀ ਨੂੰ, ਪੰਜਾਬ ਦੇ ਸਿਟੀਜ਼ਨਸ ਨੂੰ ਤੋਹਫਾ ਦੇਣਾ ਵਾ, ਪੰਜਾਬ ਦੇ ਲੋਕ ਨਾਰਾਜ਼ ਨੇ ਅਕਸਰ। ਪਰ ਸਰਕਾਰ ਨੇ, ਰਿਜ਼ਲਟ ਆਇਆ ਚਾਰ ਤਰੀਕ ਨੂੰ, ਦਸ ਦਿਨ ਬਾਅਦ ਚੌਦਾਂ ਜੂਨ ਨੂੰ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸਾਰੇ ਪੰਜਾਬ ਦੇ ਵਿੱਚ ਸੋਲਾਂ ਜੂਨ ਤੋਂ ਬਿਜਲੀ ਦੇ ਰੇਟ ਜਿਹੜੇ ਉਹ ਵਧਾ ਕੇ ਲਏ ਜਾਣਗੇ।
ਸਰ, ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਬਿਜਲੀ ਜੋ ਹੈ ਬਾਹਰਲੇ ਸਟੇਟਾਂ ਨੂੰ ਜੋ ਹੈ ਦੇ ਰਹੇ ਹਾਂ, ਅਸੀਂ ਬਿਜਲੀ ਜੋ ਹੈ ਵੰਡ ਵੇਚ ਰਹੇ ਹਾਂ, ਇਹ ਉਹਨਾਂ ਦੇ ਬਿਆਨ ਆਏ, ਤੇ ਪੰਜਾਬ ਦੇ ਵਿੱਚ ਬਿਜਲੀ ਨਹੀਂ ਹੈ, ਫਿਰ ਵੇਚ ਰਹੇ ਨੇ, ਇਹ ਸਮਝ ਆ ਰਹੀ ਹੈ ਕੀ ਸਿਚੁਏਸ਼ਨ ਹੈ ਇਹ?
ਇਹ ਮੈਂ ਗੱਲ ਕਹਿ ਰਿਹਾ, ਮੈਂ ਮੈਂ ਮੁੱਖ ਮੰਤਰੀ ਜੀ ਦੀ ਉਸ ਦਿਨ ਦੀ ਇੰਟਰਵਿਊ ਸੁਣੀ ਸੀ ਜਿਹਦੇ ਵਿੱਚ ਉਹ ਕਹਿ ਰਹੇ ਆ ਸੀ ਐਮ ਡੀ ਸਾਹਿਬ ਨੂੰ ਮਿਲਾ ਕੇ ਕਿ ਪਿਛਲੇ ਸਾਲ 'ਚ ਆਪਾਂ ਕਿੰਨੇ, ਉਹਨਾਂ ਨੇ ਕਿਹਾ ਇੱਕ ਹਜ਼ਾਰ ਤਿੰਨ ਕਰੋੜ ਰੁਪਏ ਦੀ ਬਿਜਲੀ ਅਸੀਂ ਵੇਚੀ ਪਿਛਲੇ, ਹੁਣ ਤੱਕ ਦੋ ਸੌ ਤੀਹ ਕਰੋੜ ਰੁਪਏ ਦੀ ਬਿਜਲੀ ਅਸੀਂ ਅਪ੍ਰੈਲ ਔਰ ਮਈ ਦੇ ਵਿੱਚ ਵੀ ਵੇਚ ਦਿੱਤੀ ਆ।
ਜੀ, ਵੇਚੀ ਹੈ।
ਤੇ ਤੁਹਾਡਾ ਆਪਣਾ ਸੂਬਾ ਜਿਹੜਾ ਹੈਗਾ ਵਾ ਉਹ ਬਿਜਲੀ ਤੋਂ ਇਸ ਵੇਲੇ ਲਾਂਭੇ ਹੋਇਆ ਪਿਆ ਵਾ, ਉੱਥੇ ਪ੍ਰੋਡਕਟਿਵਿਟੀ ਨਹੀਂ ਬਣ ਰਹੀ ਤੇ ਤੁਸੀਂ ਦੂਸਰੇ ਸੂਬਿਆਂ ਨੂੰ ਕਹਿ ਰਹੇ ਹੋ ਅਸੀਂ ਬਿਜਲੀ ਵੇਚਤੀ। ਮੈਂ ਤਾਂ ਇਹ ਵੀ ਗੱਲ ਕਹਿਣਾ ਚਾਹੁੰਦਾ ਵਾ ਕਿ ਤੁਹਾਡੇ ਪੰਜਾਬ ਦੇ ਆਪਣੇ ਲੋਕਾਂ ਦਾ ਢਿੱਡ ਨਹੀਂ ਭਰਿਆ, ਤੁਸੀਂ ਦੂਸਰਿਆਂ ਵਾਸਤੇ ਲੰਗਰ ਲਾਇਆ ਹੋਇਆ ਵਾ। ਇਹਦੇ ਵਿੱਚ ਮੁੱਖ ਮੰਤਰੀ ਜੀ, ਇਹਦੇ ਵਿੱਚ ਰਿਵਿਊ ਕਰੋ। ਜਿਹੜੀ ਇਹ ਪੰਜਾਬ ਆ, ਇਹ ਇਹਨੇ ਪਹਿਲਾਂ ਬਹੁਤ ਚੁਰਾਸੀ ਦੇ ਵਿੱਚ ਬਹੁਤ ਸਾਲ ਇਹਨੇ ਸੰਤਾਪ ਭੋਗਿਆ ਵਾ। ਕਦੇ ਸੂਬਾ ਦੇਸ਼ ਦੇ ਵਿੱਚ ਇੱਕ ਨੰਬਰ ਤੇ ਸੀ, ਸਾਡੇ ਦੇਸ਼ ਦਾ ਫੂਡ ਬਾਊਲ ਆ, ਜਿੰਨਾ ਅੰਨ ਭੰਡਾਰ ਇਹਨੂੰ ਕਿਹਾ ਜਾਂਦਾ ਪੰਜਾਬ ਨੂੰ, ਪਰ ਕਿਤੇ ਨਾ ਕਿਤੇ ਅੱਜ ਪੰਜਾਬ ਉਨੱਤੀ ਸੂਬਿਆਂ ਦੇ ਵਿੱਚੋਂ ਸਤਾਈਵੇਂ ਨੰਬਰ ਤੇ ਪਹੁੰਚ ਕੇ ਪੰਜਾਬ ਦੀ ਇੰਨੀ ਦੁਰਦਸ਼ਾ ਹੋਈ ਹੋਈ ਆ।
ਜੀ ਜੀ।
ਇੰਡਸਟਰੀ ਇੱਥੇ ਨਵੀਂ ਨਹੀਂ ਲੱਗ ਰਹੀ। ਮੈਂ ਇਹ ਗੱਲ ਕਰਦਾ ਕਿ ਤੁਸੀਂ ਅਗਰ ਐਜ਼ ਕੰਪੇਅਰ ਟੂ ਬਾਕੀ ਸਟੇਟਸ ਦੀ ਗੱਲ ਕਰੀਏ, ਕਰਨਾਟਕਾ ਦੀ ਕਰੀਏ, ਮਹਾਰਾਸ਼ਟਰ ਦੀ ਕਰੀਏ, ਉੱਥੇ ਸਰਕਾਰ ਨੇ ਇੰਨੇ ਬੈਨੀਫਿਟ ਦਿੱਤੇ ਹੋਏ ਆ ਕਿ ਇੰਡਸਟਰੀ ਉੱਥੇ ਖੁਦ ਪਹੁੰਚ ਰਹੀ ਆ। ਪਰ ਪੰਜਾਬ ਸੂਬਾ ਐਸਾ ਵਾ ਜਿੱਥੇ ਇੰਡਸਟਰੀ ਨਹੀਂ ਲੱਗ ਰਹੀ ਪਈ, ਕਿਉਂਕਿ ਸਰਕਾਰ ਕੋਲੇ ਇਨਫਰਾਸਟ੍ਰਕਚਰ ਹੀ ਨਹੀਂ ਹੈ ਦੇਣ ਵਾਸਤੇ।
ਮਿਕਸ ਲੈਂਡ ਯੂਜ਼ ਦੀ ਗੱਲ ਕਰਾਂ ਮੈਂ, ਮਿਕਸ ਲੈਂਡ ਯੂਜ਼ ਸਰਕਾਰ ਨੇ ਤਿੰਨ ਸਾਲ ਵਾਸਤੇ ਐਨਹਾਂਸਮੈਂਟ ਤਾਂ ਦੇਤੀ ਆ, ਸਰਕਾਰ ਨੇ ਤਿੰਨ ਸਾਲ ਵਾਸਤੇ ਕਹਿਤਾ ਕਿ ਇੱਥੇ ਇੰਡਸਟਰੀ ਚੱਲ ਸਕਦੀ ਆ, ਪਰ ਸਰਕਾਰ ਕੋਲੇ ਕੋਈ ਬਲੂ ਪ੍ਰਿੰਟ ਨਹੀਂ ਹੈਗਾ ਕਿ ਤਿੰਨ ਸਾਲ ਬਾਅਦ ਕੀ ਤੁਹਾਨੂੰ ਮਿਲੇਗਾ, ਕੋਈ ਹੱਲ ਮਿਲੇਗਾ।
ਇਸ ਦਾ ਕੀ ਹੱਲ ਮਿਲਣਾ ਸਰ? ਇੰਡਸਟਰੀ ਦੀ ਜੇਕਰ ਗੱਲ ਕਰੀਏ, ਜਿਵੇਂ ਤੁਸੀਂ ਕਹਿ ਰਹੇ ਹੋ ਅਨਸਕੇਡਿਊਲ ਕੱਟ ਲੱਗ ਰਹੇ ਨੇ ਦਿਨ ਦੇ ਵਿੱਚ, ਕਈ ਵਾਰ ਜੋ ਹੈ ਛੋਟੀ ਇੰਡਸਟਰੀ ਚਲਾ ਚਲਾ ਲੈਂਦੀ ਹੈ, ਜਨਰੇਟਰ ਚਲਾ ਲੇ, ਪੂਰਾ ਪੂਰਾ ਦਿਨ ਜਨਰੇਟਰ ਤੇ ਵੀ ਡੀਜ਼ਲ ਨਹੀਂ ਫੂਕਿਆ ਜਾਂਦਾ। ਸੋ ਫਿਰ ਸ਼ਾਮ ਨੂੰ ਜੋ ਹੈ ਕੰਮ ਹੋ ਰਹੇ ਨੇ ਕਿ ਈਵਨਿੰਗ ਦੇ ਵੀ ਬਿਜਲੀ ਤੇ ਇੰਪੈਕਟ ਪੈ ਰਿਹਾ ਹੈ?
ਨਹੀਂ, ਦੇਖੋ, ਇਸ ਵੇਲੇ ਹਾਲਾਤ ਇਹੋ ਜਿਹੇ ਨੇ, ਜੇਕਰ ਅਸੀਂ ਆਪਣੇ ਪ੍ਰੋਡਕਟ ਆਪਣੇ ਸਪਲਾਇਰ ਨੂੰ ਨਹੀਂ ਦੇ ਪਾਵਾਂਗੇ ਤਾਂ ਉਹ ਸਾਨੂੰ ਛੱਡ ਦੇਗਾ।
ਬਿਲਕੁਲ।
ਤੇ ਅਸੀਂ ਇੱਕ ਗੱਲ ਕਰਦੇ ਹਾਂ ਕਿ ਸਾਨੂੰ ਜਨਰੇਟਰ ਤੇ ਭਾਵੇਂ ਫੈਕਟਰੀ ਚਲਾਉਣੀ ਪਵੇ, ਸਾਨੂੰ ਫੈਕਟਰੀ ਚਲਾਉਣੀ ਪੈਂਦੀ ਆ, ਪਰ ਸਾਡੀ ਕਾਸਟ ਆਫ ਪ੍ਰੋਡਕਸ਼ਨ ਬਹੁਤ ਵੱਧ ਜਾਂਦੀ ਆ।
ਜ਼ਰੂਰ। ਹੂੰ।
ਇਸ ਸਰਕਾਰ ਨੇ ਬਿਜਲੀ ਦੇ ਰੇਟ ਤਾਂ ਵਧਾਉਣੇ ਹੀ ਵਧਾਉਣੇ ਸੀ, ਫਿਕਸ ਚਾਰਜੇਸ ਵੀ ਵਧਾਤੇ, ਸਾਰੀਆਂ ਕੈਟਾਗਰੀ ਲਈ ਫਿਕਸ ਚਾਰਜੇਸ ਵੀ ਵਧਾਤੇ, ਜਦ ਕਿ ਫਿਕਸ ਚਾਰਜੇਸ ਤਾਂ ਲੈਣੇ ਹੀ ਨਹੀਂ ਬਣਦੇ।
ਓਕੇ।
ਤੇ ਇਸ ਵੇਲੇ ਅਸੀਂ ਦੋ ਸੌ ਰੁਪਏ ਦੇ ਕਰੀਬ ਫਿਕਸ ਚਾਰਜੇਸ ਦੇ ਰਹੇ ਹਾਂ। ਸੋ ਮੈਂ ਇਹ ਗੱਲ ਕਰਨੀ ਹੈ, ਸਰਕਾਰ ਨੂੰ ਇੱਕ ਇੰਡਸਟਰੀ ਇੱਕ ਐਸਾ ਟੂਲ ਮਿਲਿਆ ਹੋਇਆ ਕਿ ਜਦ ਨਿਚੋੜਨਾ ਇੰਡਸਟਰੀ ਨੂੰ ਨਿਚੋੜ ਦਿਓ। ਮੈਂ ਗੱਲ ਕਰਦਾ ਕਿ ਫ੍ਰੀ ਬਿਜਲੀ ਛੇ ਸੌ ਯੂਨਿਟ ਦੇ ਰਹੇ ਆ, ਸਰਕਾਰ ਉਹ ਸਾਰਾ ਭਾਰ ਇੰਡਸਟਰੀ ਦੇ ਉੱਤੇ ਪਾ ਕੇ ਉਹ ਬਿਜਲੀ ਦੇ ਰਹੀ ਹੈ, ਜਦ ਕਿ ਫ੍ਰੀ ਬਿਜਲੀ ਨਹੀਂ ਦੇਣੀ ਚਾਹੀਦੀ। ਅਗਰ ਸਰਕਾਰ ਦੇਣੀ ਚਾਹੁੰਦੀ ਹੈ ਤਾਂ ਆਪਣੀ ਸਬਸਿਡੀ ਦੇਵੇ, ਸਰਕਾਰ ਆਪਣੇ ਵੱਲੋਂ ਦੇਵੇ ਪੈਸਾ, ਨਾ ਕਿ ਇੱਕ ਕੋਲੋਂ ਖੋਹ ਕੇ ਦੂਜੇ ਨੂੰ ਦੇਵੇ।
ਬਿਲਕੁਲ।
ਉਹ ਚੀਜ਼ ਗਲਤ ਆ। ਤੇ ਅੱਜ ਪੰਜਾਬ ਬਿਜਲੀ ਤੋਂ ਬਗੈਰ ਤਰਾਹ ਤਰਾਹ ਕਰ ਰਿਹਾ ਵਾ। ਕੱਲਾ ਬਿਜਲੀ ਦਾ ਇੰਪੈਕਟ, ਬਿਜਲੀ ਇੱਕ ਐਸੀ ਚੀਜ਼ ਆ ਜਿਹੜੀ ਸਾਡੀ ਲਾਈਫ ਦੇ ਵਿੱਚ ਹੰਡਰਡ ਪਰਸੈਂਟ ਸਾਡੇ ਨਾਲ ਚੱਲਦੀ ਆ।
ਹੂੰ। ਯੋਗ।
ਅਗਰ ਅਸੀਂ ਅਗਰ ਅਸੀਂ ਗੱਲ ਕਰੀਏ, ਘਰ ਜਾਂਦੇ ਆ, ਏਸੀ, ਟਿਊਬਵੈੱਲ, ਅੱਗੇ ਗਾਹਾਂ ਫੈਨ, ਕਿਚਨ ਦੇ ਵਿੱਚ ਜਿਹੜੀ ਹਰ ਚੀਜ਼ ਜਿਹੜੀ ਆ ਉਹ ਪਾਵਰ ਆਪਰੇਟਡ ਆ, ਸਹੂਲਤ ਆ।
ਸਹੂਲਤ ਚਾਹੀਦੀ ਹੈ।
ਬਿਜਲੀ ਇੱਕ ਅਗਰ ਬਿਜਲੀ ਸਾਨੂੰ ਨਹੀਂ ਮਿਲਦੀ ਨਾ, ਤਾਂ ਇੱਕ ਕਿਸਮ ਦੇ ਹੈਂਡੀਕੈਪਡ ਵਾਲੇ ਪਾਸੇ ਆ, ਹਨੇਰਾ।
ਬਿਲਕੁਲ।
ਤੇ ਅੱਜ ਲੋਕਾਂ ਨੇ ਘਰਾਂ ਦੇ ਵਿੱਚੋਂ ਆਪਣੇ ਜਨਰੇਟਰ ਜਿਹੜੇ ਸੀਗੇ ਉਹ ਵੇਚ ਦਿੱਤੇ ਸੀ, ਇਨਵਰਟਰ ਵੀ ਲਹਾ ਦਿੱਤੇ ਸੀ, ਪਰ ਇਸ ਸਰਕਾਰ ਨੇ ਦੁਬਾਰਾ ਇਸ ਵਾਰ ਜਨਰੇਟਰ ਵਾਲਿਆਂ ਵਾਸਤੇ ਔਰ ਇਨਵਰਟਰ ਵਾਲਿਆਂ ਵਾਸਤੇ ਬਹੁਤ ਵੱਡਾ ਕੰਮ ਦਿੱਤਾ ਉਹਨਾਂ ਨੂੰ ਬਹੁਤ।
ਸੋ ਜੀ ਬਿਲਕੁਲ। ਸੋ ਇਲੈਕਟ੍ਰਿਸਿਟੀ ਦੀ ਸਰ ਦਿੱਕਤ ਪਿਛਲੇ ਕਈ ਸਾਲਾਂ ਤੋਂ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ 'ਚ ਬਿਜਲੀ ਦੀ ਸਮੱਸਿਆ ਹੀ ਨਹੀਂ ਸਹੀ ਹੋ ਰਹੀ ਐਡੇ ਸਾਲਾਂ ਤੋਂ। ਉਹਦਾ ਕੀ ਕਾਰਨ ਸਮਝਦੇ ਹੋ ਕਿ ਪੰਜਾਬ ਕਿਉਂ ਜੋ ਹੈ ਪਿੱਛੇ ਜਾਂਦਾ ਜਾ ਰਿਹਾ ਹੈ?
ਉਹਦਾ ਸਭ ਤੋਂ ਵੱਡਾ ਰੀਜ਼ਨ ਆ ਕਿ ਫਿਊਚਰ ਪਲੈਨਿੰਗ ਨਹੀਂ ਹੋ ਰਹੀ, ਕਿਉਂਕਿ ਹਰ ਸਾਲ ਅਰਬਨਾਈਜੇਸ਼ਨ ਹੋ ਰਹੀ ਹੈ, ਲੋਕ ਜਿਹੜੀ ਪਾਪੂਲੇਸ਼ਨ ਸਾਡੀ ਗਰੋ ਕਰ ਰਹੀ ਆ, ਤੇ ਸਾਨੂੰ ਹਰ ਸਾਲ ਜਿਹੜੀ ਡਿਮਾਂਡ ਆ ਪਾਵਰ ਦੀ ਉਹ ਸੌ, ਦੋ ਸੌ, ਤਿੰਨ ਸੌ ਮੈਗਾਵਾਟ ਵੱਧਦੀ ਆ।
ਨਹੀਂ ਹੁੰਦੀ। ਹੂੰ। ਡਿਮਾਂਡ ਜ਼ਿਆਦਾ ਹੈ।
ਹਾਂ, ਪਰ ਸਰਕਾਰ ਨੇ ਅਗਰ ਪਿਛਲੇ ਸੱਤ ਸਾਲ ਤੋਂ ਇੱਕ ਮੈਗਾਵਾਟ ਵੀ ਪਾਵਰ ਸਪਲਾਈ ਅਰੇਂਜ ਹੀ ਨਹੀਂ ਕੀਤੀ, ਜਨਰੇਟ ਹੀ ਨਹੀਂ ਕੀਤੀ, ਤੇ ਕਿਵੇਂ ਪੋਸੀਬਲ ਹੈਗਾ ਵਾ ਕਿ ਉਹ ਹੁਣ ਸਾਰਾ ਲੋਡ ਜਿਹੜਾ ਹੈਗਾ ਐਗਜ਼ਿਸਟਿੰਗ ਸਿਸਟਮ ਤੇ ਪੈ ਗਿਆ। ਸਾਨੂੰ ਤਾਂ ਇਹ ਡਰ ਲੱਗਦਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗਰਮੀ ਤਪਸ਼ ਹੋਰ ਵਧੀ ਤਾਂ ਸਰਕਾਰ ਦਾ ਜਿਹੜਾ ਇਹ ਗ੍ਰਿਡ ਸਿਸਟਮ ਆ, ਜਿਹੜਾ ਪਾਵਰ ਸਾਡਾ ਕੰਟਰੋਲਰ ਆ, ਜਿਹੜੀ ਪਾਵਰ ਸਪਲਾਈ, ਉਹ ਕਿਤੇ ਫੇਲਿਅਰ ਨਾ ਹੋ ਜਾਵੇ ਔਰ ਫੈਟਲ ਹੋ ਜਾਵੇ। ਮੁੜ ਕੇ ਕਈ ਦਿਨ ਪੰਜਾਬ ਦੇ ਵਿੱਚ ਜਿਵੇਂ ਬਹੁਤ ਦੇਰ ਪਹਿਲਾਂ ਇੱਕ ਵਾਰੀ ਘੁੱਪ ਹਨੇਰਾ ਹੋ ਗਿਆ ਸੀ, ਤੇ ਉਹ ਚੀਜ਼ ਨਾ ਹੋ ਜਾਵੇ।
ਜੀ।
ਸਰਕਾਰ ਨੂੰ ਫੌਰੀ ਕਦਮ ਚੁੱਕ ਕੇ ਜਿਹੜੀ ਪਾਵਰ ਆ ਨੈਸ਼ਨਲ ਗ੍ਰਿਡ ਤੋਂ ਐਡੀਸ਼ਨਲ ਪਾਵਰ ਲੈਣ ਦੀ ਲੋੜ ਆ ਤੇ ਨਾ ਕਿ ਵੇਚਣ ਦੀ ਲੋੜ ਆ। ਤੇ ਤੁਸੀਂ ਵੇਚੋ ਜੇ ਤੁਹਾਡੇ ਕੋਲੇ ਸਰਪਲਸ ਹੋਵੇ। ਅੱਜ ਇੰਡਸਟਰੀ ਨੂੰ, ਘਰਾਂ ਨੂੰ ਤਾਂ ਚੌਵੀ ਆਵਰ ਮਿਲ ਨਹੀਂ ਰਹੀ, ਤੇ ਤੁਸੀਂ ਬਾਹਰ ਵੇਚ ਕੇ ਪਾਵਰ ਕੀ ਲੈਣਾ? ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਮੈਂ ਅਪੀਲ ਕਰਦਾ, ਪਹਿਲਾਂ ਪੰਜਾਬ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ ਸੋਚੋ, ਤਾਂ ਕਿ ਜਿਹੜਾ ਪੰਜਾਬ ਇਸ ਵੇਲੇ ਪਾਵਰ ਦੇ ਵਿੱਚ ਬਹੁਤ, ਮਤਲਬ ਅਸੀਂ ਕਹਿ ਰਹੇ ਹਾਂ ਕਿ ਉਹਨੂੰ ਤਕਲੀਫ ਆ ਔਰ ਉਹ ਸੰਘਰਸ਼ ਦੇ ਵਿੱਚੋਂ ਲੰਘ ਰਿਹਾ ਵਾ। ਕੁਝ ਦਿਨ ਪਹਿਲਾਂ ਇੱਕ ਹਨੇਰੀ ਔਰ ਤੂਫਾਨ ਆਇਆ ਜਿਹਦੇ ਨਾਲ ਸਾਡੇ ਲੁਧਿਆਣੇ ਦਾ ਟੋਟਲ ਸਿਸਟਮ ਫੇਲ ਹੋ ਗਿਆ, ਔਰ ਜੋ ਹਾਲਾਤ ਸੀ ਕੁਝ ਦਿਨ ਬਿਜਲੀ ਹੀ ਨਹੀਂ ਆਈ ਹੈਗੀ। ਤੇ ਬਿਜਲੀ ਦੇ ਰੇਟ ਵਧਾਉਣ ਤੋਂ ਪਹਿਲਾਂ ਸਾਨੂੰ ਕੁਆਲਿਟੀ ਪਾਵਰ ਦੇਣ ਦੀ ਲੋੜ ਆ। ਜਦੋਂ ਤੁਸੀਂ ਕੁਆਲਿਟੀ ਪਾਵਰ ਦੇਣ ਦਿਓਗੇ, ਤੁਹਾਡੀ ਚੌਵੀ ਆਵਰ ਬਿਜਲੀ ਦੀ ਯੂਟਿਲਾਈਜੇਸ਼ਨ ਹੋਏਗੀ, ਤੁਹਾਨੂੰ ਆਟੋਮੈਟਿਕਲੀ ਜਿਹੜੀ ਹੈਗੀ ਆ ਪਾਵਰ ਸਪਲਾਈ ਦੇ ਪੈਸੇ ਵੱਧ ਆਉਣਗੇ। ਇਸ ਵੇਲੇ ਤਾਂ ਤੁਹਾਡੇ ਜਿਹੜੇ ਪੈਸੇ ਆ ਉਹ ਕਿਉਂਕਿ ਤੁਹਾਡੇ ਕੋਲੇ ਕੁਆਲਿਟੀ ਪਾਵਰ ਨਹੀਂ ਹੈਗੀ।
ਜੀ।
ਦਿਨ ਦੇ ਵਿੱਚੋਂ ਤਾਂ ਸਾਨੂੰ ਪਾਵਰ ਮਿਲਦੀ ਹੈ ਸਤਾਰਾਂ ਘੰਟੇ, ਅਠਾਰਾਂ ਘੰਟੇ। ਜਿਹੜੀ ਛੇ ਘੰਟੇ ਪਾਵਰ ਅਸੀਂ ਬੈਂਕਿੰਗ ਕਰਕੇ ਤਾਂ ਰੱਖ ਨਹੀਂ ਸਕਦੇ, ਉਹਨੂੰ ਜਮ੍ਹਾਂ ਤਾਂ ਕਰਕੇ ਰੱਖ ਨਹੀਂ ਸਕਦੇ, ਉਹ ਵੇਸਟ ਹੋ ਗਈ। ਉਹ ਪਾਵਰ ਨੂੰ ਜੇ ਅਸੀਂ ਯੂਜ਼ ਕਰ ਲਈਏ, ਲਾਸਸ ਨੂੰ, ਲਾਸਸ ਵੱਲ, ਪਾਵਰ ਦੇ ਲਾਸਸ ਵੱਲ ਬਹੁਤ ਧਿਆਨ ਦੇਣ ਦੀ ਲੋੜ ਆ। ਜੇ ਪਾਵਰ ਦੇ ਲਾਸਸ ਵੱਲ ਵੀ ਅਸੀਂ ਧਿਆਨ ਦੇ ਲਿਆ ਤਾਂ ਮੇਰੇ ਹਿਸਾਬ ਨਾਲ ਬਹੁਤ ਵੱਡੀ ਪੰਜਾਬ ਸੇਵ ਸੇਵਿੰਗ ਕਰ ਲੇਗਾ।
ਜੀ।
ਤੇ ਪੰਜਾਬ ਤਾਂ ਹਾਈਡਰੋ ਪਾਵਰ ਸਟੇਟ ਆ, ਇੰਨੀ ਮਹਿੰਗੀ ਬਿਜਲੀ ਲੈ ਰਹੇ ਆ ਜਿਹੜੀ ਤੁਹਾਨੂੰ ਡੇਢ ਰੁਪਈਏ ਯੂਨਿਟ ਪੈ ਰਹੀ ਆ, ਪੰਜਾਬ
ਮੈਂ ਬਿਜਲੀ ਮਹਿੰਗੀ ਵੀ ਲੈ ਰਹੇ ਹਾਂ ਤੇ ਮਿਲ ਵੀ ਨਹੀਂ ਰਹੀ।
ਮਿਲ ਵੀ ਨਹੀਂ ਰਹੀ। ਦੋਨੋਂ ਚੀਜ਼ਾਂ ਵਾ। ਔਰ ਪਾਵਰ ਹਾਈਡਰੋ ਪਾਵਰ ਆ ਸਾਡੀ ਸਾਡੀ ਜਿਹੜੀ ਥਰਮਲ ਪਲਾਂਟ ਦਾ ਸਿਰਫ ਦੋ ਆ, ਉਹ ਵੀ ਇੱਕ ਬੰਦ ਕਰ ਦਿੱਤਾ ਗਿਆ।
ਜੀ।
ਉਹ ਬੰਦ ਕਰਨ ਦੀ ਲੋੜ ਨਹੀਂ ਸੀ। ਪੰਜਾਬ ਪੰਜਾਬ ਦੇ ਵਿੱਚ ਤਾਂ ਪਾਵਰ ਜਿਹੜੀ ਸਪਲਾਈ ਹੈ ਚੌਵੀ ਆਵਰ ਦੀ ਲੋੜ ਸੀ ਔਰ ਚੌਵੀ ਆਵਰ ਦੇਣ ਦੀ ਲੋੜ ਸੀਗੀ, ਜਿਹੜੀ ਕਿ ਅੱਜ ਤਾਂ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਆ, ਸ਼ਹਿਰਾਂ ਦੇ ਵਿੱਚ ਤਾਂ ਬੁਰਾ ਹਾਲ ਹੋਇਆ ਹੀ ਆ ਕਿ ਪਾਵਰ ਸਪਲਾਈ ਨੂੰ ਬਾਰ-ਬਾਰ ਅਨਸ਼ਡਿਊਲਡ ਕੱਟ ਲਾ ਕੇ ਬੰਦ ਕੀਤਾ ਜਾ ਰਿਹਾ ਵਾ, ਰੋਸਟਰ ਬਣਾ ਕੇ power cut different different feeder ਤੇ ਲਾਏ ਜਾ ਰਹੇ ਆ, ਤਾਂ ਕਿ ਕਿਤੇ ਇਹ ਨਾ ਪਤਾ ਲੱਗੇ ਕਿ ਜਿਹੜੇ ਇਹ ਬਿਜਲੀ ਆ ਸਾਡੇ ਕੋਲੇ ਸ਼ਾਰਟੇਜ ਆ, ਪਰ ਬਿਜਲੀ ਦੀ ਅਕਿਊਟ ਸ਼ਾਰਟੇਜ ਆ।
ਸਹੀ। ਬਿਲਕੁਲ। ਜੀ। ਬਿਲਕੁਲ। ਸੋ ਬਿਲਕੁਲ ਤਰਾਹੀ ਤਰਾਹੀ ਪੰਜਾਬ ਦੇ ਲੋਕ ਜੋ ਹੈ ਬਿਜਲੀ ਦੇ ਪਾਵਰ ਕੱਟ ਨੂੰ ਲੈ ਕੇ, ਜਿਹੜੇ ਪਾਵਰ ਕੱਟ ਲੱਗ ਰਹੇ ਨੇ ਲਗਾਤਾਰ ਕਰ ਰਹੇ ਨੇ, ਤੇ ਇੰਡਸਟਰੀ ਵੀ ਪਰੇਸ਼ਾਨ ਹੈ। ਇੰਡਸਟਰੀਜ਼ ਦੀ ਗੱਲ ਕਰੀਏ ਤਾਂ ਜਿੱਥੇ ਸਸਤੀ ਬਿਜਲੀ ਦੇਣ ਦੀ ਗੱਲ ਤਾਂ ਕੀਤੀ ਗਈ ਸੀ, ਫਿਲਹਾਲ ਤਾਂ ਨਾ ਸਸਤੀ ਬਿਜਲੀ ਹੈ ਤੇ ਨਾ ਹੀ ਜੋ ਹੈ ਬਿਜਲੀ ਮਿਲ ਰਹੀ ਹੈ। ਲਗਾਤਾਰ ਇੰਡਸਟਰੀਜ਼ ਪਰੇਸ਼ਾਨ ਨੇ। ਪਹਿਲਾਂ ਤੋਂ ਹੀ ਬਹੁਤ ਇੰਡਸਟਰੀ ਦੀ ਪਾਲਿਸੀਆਂ ਨੂੰ ਲੈ ਕੇ ਦਿੱਕਤਾਂ ਨੇ, ਜਿਸ ਨੂੰ ਲੈ ਕੇ ਇੰਡਸਟਰੀ ਵੈਸੇ ਹੀ ਪਰੇਸ਼ਾਨ ਰਹਿੰਦੀ ਹੈ ਤੇ ਹੁਣ ਬਿਜਲੀ ਦੇ ਕੱਟਾਂ ਕਰਕੇ ਜੋ ਹੈ ਪਰੇਸ਼ਾਨ ਹੈ। ਸੋ ਸਰਕਾਰ ਨੂੰ ਇਮੀਡੀਏਟ ਇਸ ਦਾ ਹੱਲ ਜੋ ਹੈ ਦੇਖਣ ਦੀ ਲੋੜ ਹੈ। ਕੈਮਰਾਮੈਨ ਅਮਿਤ ਪਾਠਕ ਦੇ ਨਾਲ ਸਾਕਸ਼ੀ ਸ਼ਰਮਾ, the summer news.